ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਚੈੱਕ ਕਰੋ ਜੀ ਹਲਦੀ, ਜਿਹਦੀਆਂ ਕਿ ਪਹਿਲਾਂ ਮੈਂ ਵੀਡੀਓ ਸਾਂਝੀਆਂ ਕੀਤੀਆਂ ਸੀ ਤੇ ਅੱਜ ਫਿਰ ਇੱਕ ਵੀਡੀਓ ਬਣਾ ਰਹੇ ਹਾਂ। ਇਹ ਹਲਦੀ ਵੱਟਾਂ ਦੇ ਉੱਤੇ ਲਾਈ ਸੀ ਜੂਨ ਦੇ ਮਹੀਨੇ, ਵੀਹ ਜੂਨ ਦੇ ਲਗਭਗ, ਤੇ ਤੁਸੀਂ ਵੇਖ ਸਕਦੇ ਹੋ ਕਾਫੀ ਤਿੰਨ ਚਾਰ ਮਹੀਨੇ ਹੋ ਚੁੱਕੇ ਨੇ। ਤੇ ਇਹਦੇ ਵਿੱਚ ਦੋ ਫਸਲਾਂ ਲਾਈਆਂ ਸੀ, ਇੱਕ ਪਾਲਕ ਦੀ ਤੇ ਇੱਕ ਗੋਂਗਲੂਆਂ ਦੀ। ਇਹ ਇੱਕ ਕਿੱਲੇ ਦੇ ਥਾਂ ਦੇ ਲਗਭਗ ਰਕਬੇ ਵਿੱਚ ਲਾਈ ਹਲਦੀ, ਤੇ ਅੱਧੇ ਥਾਂ ਦੇ ਵਿੱਚ ਇੱਕ ਪਾਲਕ ਲਾਈ ਸੀ ਤੇ ਅੱਧੇ ਥਾਂ ਤੇ ਗੋਂਗਲੂ ਲਾਈ ਸੀ। ਤੇ ਪਹਿਲਾਂ ਵੀ ਜਦੋਂ ਪਾਲਕ ਦੀ ਵਾਢੀ ਕੀਤੀ ਸੀ, ਉਦੋਂ ਵੀ ਮੈਂ ਵੀਡੀਓ ਸਾਂਝੀ ਕੀਤੀ ਸੀ। ਤੇ ਹੁਣ ਗੋਂਗਲੂ ਦੀ ਵੀ ਮਤਲਬ ਪਟਾਈ ਕਰਕੇ ਖਤਮ ਕਰ ਚੁੱਕੇ ਹਾਂ, ਤੁਸੀਂ ਵੇਖ ਸਕਦੇ ਹੋ ਇਸ ਵਕਤ। ਤੇ ਆਹ ਪੱਤੇ ਨੇ ਗੋਂਗਲੂਆਂ ਦੇ, ਤੇ ਗੋਂਗਲੂ ਪਟਾਈ ਹੋ ਚੁੱਕੀ ਹੈ। ਤੇ ਹੁਣ ਇਹਦੇ ਤੋਂ ਵੱਤਰ ਚ ਆਉਣ ਤੇ ਅਜੇ ਇਹਨੂੰ ਫਿਰ ਇਹਦੀ ਹਲਦੀ ਦੀ ਗੁਡਾਈ ਕਰਾਂਗੇ। ਹੁਣ ਹਲਦੀ ਤੇ ਪੂਰਾ ਜ਼ੋਰ ਕਰਾਂਗੇ, ਇਹਦਾ ਮਤਲਬ ਰੱਖਾਂਗੇ ਤੇ ਇਹਦੀ ਗਰੋਥ ਦਾ ਪੂਰਾ ਖਿਆਲ ਰੱਖਾਂਗੇ। ਤੇ ਇਸ ਵਕਤ ਇਹਦੀ ਗਰੋਥ ਚੈੱਕ ਕਰ ਸਕਦੇ ਹੋ। ਤੇ ਇਹਨੂੰ ਕੋਈ ਚੀਜ਼ ਨਹੀਂ ਅਜੇ ਤੱਕ ਪਾਈ, ਸਿਰਫ ਜੂਨ ਦੀ ਲਾਈ ਉਦੋਂ ਹੀ ਪਾਈ ਸੀ। ਤੇ ਬਾਅਦ ਦੇ ਵਿੱਚ ਇਹਦੇ ਪਾਲਕ ਤੇ ਗੋਂਗਲੂ ਬੀਜ ਦਿੱਤੇ ਸੀ। ਤੇ ਪਾਲਕ ਦੀਆਂ ਤਿੰਨ ਕਟਾਈਆਂ ਕਰਕੇ ਬਾਅਦ 'ਚ ਫਿਰ ਗੁਡਾਈ ਕਰਤੀ ਤੇ ਗੋਂਗਲੂ ਪੁੱਟ ਕੇ ਤੇ ਪੁੱਟ ਕੇ ਹੁਣ ਤੇ ਫਿਰ ਇਹ ਗੁਡਾਈ ਕਰਾਂਗੇ। ਦੋ ਗੁਡਾਈਆਂ ਪਹਿਲਾਂ ਕੀਤੀਆਂ ਨੇ, ਤੀਜੀ ਹੁਣ ਕਰਾਂਗੇ। ਤੇ ਇਹਦੀ ਗਰੋਥ ਫਿਰ ਵੇਖਿਓ ਚੰਗੀ ਹੋਏਗੀ। ਤੇ ਇਸ ਵਕਤ ਤੁਸੀਂ ਇਹਦੀ ਗਰੋਥ ਚੈੱਕ ਕਰ ਸਕਦੇ ਹੋ ਕਿੰਨੀ ਕੁ ਹੋਈ, ਇਹ ਪੱਤੇ ਵੇਖ ਸਕਦੇ ਹੋ। ਤੇ ਹੁਣ ਵੱਤਰ ਆਉਣ ਤੇ ਇਹਨੂੰ ਗਰੋਥ ਕਰਾਂਗੇ। ਤੇ ਜੇ ਪਾਲਕ ਦੀ ਗੱਲ ਕਰੀਏ ਫਿਰ ਜਿਹੜੀ ਪਾਲਕ ਲਾਈ ਸੀ ਅੱਧੇ ਥਾਂ ਦੇ ਵਿੱਚ, ਉਹ ਤਾਂ ਚੰਗੇ ਮਤਲਬ ਪੈਸੇ ਠੀਕ ਦੇ ਗਈ, ਵਟਾ ਗਈ ਸੀ। ਤੇ ਗੋਂਗਲੂਆਂ ਦਾ ਰੇਟ ਘੱਟ ਹੋਣ ਕਰਕੇ ਇਹ ਮੈਂ ਖਰਚਾ ਹੀ ਪੂਰਾ ਹੋਇਆ ਵਾ। ਤੇ ਗਾਂਹ ਤੋਂ ਇਹਦੀ ਪਹਿਲਾਂ ਬਿਜਾਈ ਕਰਾ ਕਰਾਂਗੇ ਗੋਂਗਲੂਆਂ ਦੀ, ਕਿਉਂਕਿ ਹੁਣ ਮਾਰਕੀਟ ਵਿੱਚ ਮਤਲਬ ਜ਼ਿਆਦਾ ਆਉਣ ਕਰਕੇ ਰੇਟ ਡਾਊਨ ਹੋ ਗਿਆ। ਤੋ ਸੋ ਇਸ ਲਈ ਪਹਿਲਾਂ ਬਿਜਾਈ ਕਰਾਂਗੇ ਤਾਂ ਕਿ ਗੋਂਗਲੂਆਂ ਦੀ ਵਿੱਚ ਵੀ ਫਾਇਦਾ ਹੋ ਚੁੱਕੇ। ਤੇ ਪਾਲਕ ਲਾਈ ਸੀ, ਪਾਲਕ ਦੀਆਂ ਤਿੰਨ ਕਟਾਈਆਂ ਕੀਤੀਆਂ ਸੀ ਤੇ ਉਹ ਵੀ ਪੈਸੇ ਬਚਾ ਗਈ ਸੀ। ਤੇ ਹੁਣ ਹਲਦੀ ਮਤਲਬ ਹਲਦੀ 'ਤੇ ਜ਼ੋਰ ਰੱਖਾਂਗੇ। ਤੇ ਇੱਕ ਖੇਤ ਵਿੱਚ ਤਿੰਨ ਫਸਲਾਂ ਪਹਿਲਾਂ ਲੈ ਚੁੱਕੇ ਹਾਂ ਤੇ ਹੁਣ ਹੋਰ ਨਹੀਂ ਇਹਦੇ ਵਿੱਚ ਬੀਜਾਂਗੇ। ਤੇ ਤੁਸੀਂ ਵੇਖ ਸਕਦੇ ਹੋ ਕਿ ਕੀ ਗਰੋਥ ਹੈ ਹਲਦੀ ਦੀ ਇਸ ਵਕਤ। ਤਾਂ ਹੁਣ ਸਿਰਫ ਗੁਡਾਈ ਕਰਾਂਗੇ, ਫਿਰ ਹੁਣ ਜਦੋਂ ਗੁਡਾਈ ਇਹਦੀ ਕਰਾਂਗੇ ਤੇ ਉਦੋਂ ਫਿਰ ਇੱਕ ਵੀਡੀਓ ਸਾਂਝੀ ਕਰਾਂਗੇ, ਤੁਸੀਂ ਵੇਖ ਸਕਦੇ ਹੋ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।